ਠੀਕ ਹੈ, ਚਲੋ ਇੱਕ ਵਾਰੀ ਤੁਸੀਂ ਸ਼ੁਰੂ ਕਰੋ ਕੰਮ, ਫਿਰ ਹੋਰ ਆਪਾਂ ਕਰਦੇ ਹਾਂ ਸਰਕਾਰ।
ਜਿੰਨਾ ਫਿਰ ਬਾਅਦ ਦੇ ਵਿੱਚ ਜੋ ਸਰਕਾਰ ਦਵਾਊਗਾ।
ਹਾਂ, ਹੌਲੀ ਹੌਲੀ ਹੈਲਪ ਕਰਦੇ ਹਾਂ। ਹਾਂ, ਉਹ ਤੁਸੀਂ ਇਹਨਾਂ ਤੋਂ ਅਰਜ਼ੀਆਂ ਲਿਖਾਓ, ਤਰੇੜਾਂ ਵਾਲਿਆਂ ਨੂੰ ਵੀ ਦਵਾਵਾਂਗੇ, ਕੋਈ ਨਹੀਂ। ਇਹ ਤਾਂ ਅਸੀਂ ਹਲੇ ਆਪਦੇ ਕੋਲੋਂ, ਜਿਹੜੇ ਵਿਚਾਰੇ ਜਮਾ ਹੀ ਉਹ ਹੋ ਗਏ ਨਾ, ਮੈਂ ਆਪਦੇ ਕੋਲੋਂ ਕਰ ਰਹੀ ਹਾਂ।
ਅਰਜੀ ਇਸ ਤੋਂ ਬਾਅਦ ਨਹੀਂ ਸਾਡੇ ਤੋਂ ਵਾਰਡ 'ਚ ਇਹੀ ਸੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਇਹਨਾਂ ਦਾ ਵੀ। ਚਲੋ ਕੋਈ ਨਹੀਂ, ਤੁਸੀਂ ਇੱਕ ਵਾਰੀ ਤੁਹਾਨੂੰ ਅਸੀਂ ਸਿਰ ਢੱਕਣ ਜੋਗਾ ਕਰ ਦਿੰਦੇ ਆ, ਸ਼ੈਡ should ਪਾ ਲਓ। ਲਿਆ ਅਰਸ਼ ਫੜਾ, ਹਲੋ ਮਤ ਕਰੋ, ਆਓ ਆਪਦਾ ਕੰਮ, ਛੱਤ ਬਣਾਓ।
ਤੇ ਮਾਤਾ ਜੀ, ਫਿਰ ਆਪਾਂ ਸੱਚ ਬੀਬੀ ਜੀ ਵੀ ਉਹ ਭਰ ਸਕਦੇ ਆਪਾਂ ਫਾਈਲ?
ਬਿਲਕੁਲ ਭਰ ਸਕਦੇ ਆ।
ਭਰਨੀ ਹੈ ਜੀ, ਉਹ ਭਰਨੀ ਹੈ।
ਇਹ ਤਾਂ ਮੈਡਮ
ਇਹ ਤਾਂ ਮੰਤਰੀ ਸਾਹਿਬ ਨੇ ਵੈਸੇ ਇੱਕ ਵਾਰੀ ਤੁਹਾਡਾ ਕੰਮ ਚਲਾਉਣ ਵਾਸਤੇ
ਇਹ ਮੈਂ ਆਪਦੇ ਕੋਲੋਂ ਦਿੱਤੇ ਆ ਤੁਹਾਨੂੰ।
ਕੋਲੋਂ ਦੇ ਰਹੇ ਨੇ।
ਹਾਂ, ਤੁਹਾਡੀ ਫਾਈਲ ਨਹੀਂ ਰਿਜੈਕਟ ਹੁੰਦੀ, ਤੁਹਾਨੂੰ ਉਹ ਵੀ ਫਾਇਦਾ ਮਿਲੂਗਾ।
ਸਰਕਾਰ ਵੱਲੋਂ ਆਊਗਾ, ਉਹ ਅਲੱਗ ਆਊਗਾ।
ਪਰ ਤੁਸੀਂ ਐਂ ਬੈਠੇ ਹੋ ਦਾ ਨੁਕਸਾਨ ਹੋ ਗਿਆ। ਇੱਕ ਵਾਰੀ ਮੈਂ ਤੁਹਾਡੀ ਹੈਲਪ ਕਰਨ ਆਈ ਆ, ਰਿਪੇਅਰ ਲਈ ਇਹਨੂੰ ਹੈਲਪ ਕਰ ਦਿੰਨੇ ਆ। ਆ ਜਾ ਫਿਰ।
ਆ ਜਾਓ ਬੀਬੀ, ਅੱਗੇ ਆਓ, ਆ ਜਾਓ ਬੀਬੀ।
ਹੱਲ ਫੜ, ਕਰਾ ਇਹਨੂੰ ਸਹੀ।
ਠੀਕ ਕਰਵਾ ਲਓ।
ਠੀਕ ਹੈ।
ਸਕੀਮ ਕਿਉਂ ਭਰ ਦਿਓ ਤੁਸੀਂ।
ਉਹਦੇ ਚ ਵੀ ਭਰਾ ਦਾਂਗੇ ਤੇਰਾ।
ਉਹ 'ਚ ਤੇਰਾ ਆ ਜੂਗਾ, ਮੰਤਰੀ ਸਾਹਿਬ ਤੈਨੂੰ ਆਪਦੇ ਕੋਲੋਂ ਦੇ ਰਹੇ।
ਕਰਾ ਲਾ।
ਠੀਕ ਹੈ।
ਮੈਂ ਨਾ ਪੈ ਜਾਂਦਾ ਕੱਚਾ ਮਕਾਨ
ਆਹ ਢੇੜ ਲਾ ਨਾ।
ਇਹਨੇ ਕੱਚੇ ਵਾਸਤੇ ਆਪਾਂ ਸਕੀਮ ਚ ਭਰਾ ਦਿੰਨੇ ਤੇਰਾ। ਇੱਕ ਵਾਰੀ ਤੂੰ ਸੂਤ ਕਰਾ ਲਾ ਇਹਨੂੰ, ਠੀਕ ਹੈ?
ਇੱਕ ਵਾਰੀ ਰਿਪੇਅਰ ਕਰਾ ਲਾ।
ਰਿਪੇਅਰ ਕਰਾ ਲਾ।
ਇੱਕ ਅੱਧੀ ਛੱਤ ਦੇੜ ਕੇ ਨਾ ਭਾਵੇਂ ਤਾਂ ਸ਼ੈੱਡ ਪਾ ਲਾ, ਵੀ ਜਿਹੜੇ ਥੱਲੇ ਤੈਨੂੰ ਬੈਠਣ ਲੱਗੇ ਡਰ।
ਹਾਂ, ਤਾਂ ਡਰ
ਛੱਤ ਜੇ ਉਹ ਤਾਂ ਹੀ ਚੱਕਣੀ ਬਸ ਉਹਨਾਂ ਦੇ ਨਾਲ ਕਰਨੀ ਪੈਣੀ ਇਹਨੂੰ।
ਚਲੋ ਫਿਰ
ਹਾਂਜੀ ਹਾਂ, ਤੇ ਮੋਟਰਸਾਈਕਲ ਵੀ ਇੱਥੇ ਖੜਾ ਸੀ, ਉਹ ਤੇ ਡਿੱਗ ਗਿਆ।
ਉਹ ਨਾਂ ਲਿਖਿਆ ਵਾ ਜਿਹਦੇ ਚ ਉਹ ਆਵਾਜ਼ ਫਾਰਮ ਭਰੇ ਗਏ ਨਾ, ਫਾਰਮ ਭਰੇ ਗਏ।
ਫਾਰਮ ਭਰੇ ਨਾ?
ਇੱਕ ਵਾਰੀ ਤੁਹਾਨੂੰ ਹੈਲਪ ਕਰ ਦਿੰਨੇ ਆ।
ਅੱਛਾ ਜੀ।
ਤੁਸੀਂ ਇੱਕ ਵਾਰੀ ਆਪਦਾ ਇੱਥੇ ਸ਼ੈੱਡ should ਪਵਾ ਲਓ। ਹਾਂ ਲਓ, ਤਾਂ ਮੈਂ ਵੈਸੇ ਆਪਦੇ ਕੋਲੋਂ ਦੇਣ ਆਈ ਹਾਂ। ਹਾਂ,
ਕੋਲੋਂ ਦੇ ਰਹੇ ਮੰਤਰੀ
ਸਾਹਿਬ ਕੋਲੋਂ ਦੇਈ ਜਾਂਦੇ ਆ ਜੀ।
ਹਾਂ, ਕਿਉਂਕਿ ਹਲੇ ਟਾਈਮ ਲੱਗ ਜਾਣਾ ਆਉਂਦਿਆਂ ਨੂੰ, ਉਹਨਾਂ ਚਿਰ ਤੁਸੀਂ ਆਪਦਾ ਸਿਰ ਢੱਕ ਕਰ ਲਓ।
ਉਹ ਕਾਲੇ ਦਾ ਉਹੀ ਹੈ।
ਅੱਛਾ।
ਕਾਲੇ ਛੋਟੇ ਕਿ ਬੇਟਾ ਜੀ?
ਹੈ ਕੀ ਬੇਟਾ, ਦੱਸ।
ਛੋਟੀ।
ਅੱਛਾ, ਜਿਹੜਾ ਸੁੱਤਾ ਹੀ ਰਹਿੰਦਾ।
ਇਹਨਾਂ ਨੂੰ ਹੈਲਪ ਕਰਨੀ ਸੀ। ਨਾਲ ਫਿਰ ਇੱਥੇ ਫੜਾ ਦਿੰਨੇ ਆ। ਹਾਂ ਲੈ ਬੇਟਾ।
ਉਹ ਲੈ ਲਾ ਬੱਚੇ, ਕੋਈ ਨਹੀਂ।
ਤਾਂ ਉਹ ਆਪਦਾ ਤੁਸੀਂ ਇੰਤਜ਼ਾਮ ਕਰ ਲਓ।
ਕਹਿ ਦੇ ਆਪਾਂ ਫਾਈਲ ਲੈਦਾ ਭਰੀ ਵੀ ਆ ਹਜੇ ਕਰ।
ਹਾਂ।
ਠੀਕ ਹੈ, ਕੇਰਾ ਉਹ ਟੈਂਪਰੇਰੀ ਉਹ ਬਾਈ ਨੂੰ ਕਹਿ ਦੇ, ਮੈਂ ਫੋਨ ਵੀ ਕਰ ਲਾਂਗਾ, ਮੇਰੀ ਗੱਲ ਕਰਾ।
ਹੋਰ ਮੈਡਮ ਜੀ ਕਰੋ, ਸੱਚੀ ਗੱਲ ਹੈ, ਹੁਣ ਸਰਦੀ ਦੇ ਵਿੱਚ ਕਿੱਥੇ ਵੜਨਗੇ ਵਿਚਾਰੇ ਹੋਰ।
ਹਾਂ ਕਹਿੰਦੇ ਆ। ਆ ਲੈ ਫੜ, ਜਿਵੇਂ ਉਹ ਪਾਇਆ ਸ਼ੈੱਡ ਉਵੇਂ ਹੀ ਪਾ ਲਓ। ਬਾਕੀ ਇਹ ਨਹੀਂ ਕਰਦੇ ਮਾਲਕ।
ਬਾਕੀ ਨਾ
ਹਾਂ,
ਫਾਈਲ ਭਰ ਦਾਂਗੇ।
ਹਾਂਜੀ, ਫਾਈਲ ਭਰੀ ਹੈ।
ਫਾਈਲ ਵੀ ਭਰ ਦਾਂਗੇ। ਇੱਕ ਵਾਰੀ ਆਪਦੇ ਕੋਲੋਂ ਤੁਹਾਨੂੰ ਕਰ ਰਹੇ ਆ ਤਾਂ ਕਿ ਤੁਹਾਨੂੰ ਤਕਲੀਫ ਭਰੀ ਹੈ ਨਾ, ਉਹ ਵੀ ਆ ਜਾਣਗੇ।
ਫਾਈਲ ਤੇ ਮੈਡਮ ਭਰੀ ਹੋਈ ਹੈ।
ਚਲੋ ਇੱਕ ਵਾਰੀ ਨਾ ਤੁਹਾਨੂੰ ਅਸੀਂ ਪੈਸੇ ਦੇਣ ਆਏ ਆ ਵੀ ਆਪਦਾ ਸ਼ੈੱਡ ਪਾ ਕੇ ਆਹ ਤਰਪਾਲਾਂ ਜੀਆਂ ਦਾ ਪਾਸੇ ਕਰੋ, ਬਹਿਣ ਜੋਗੇ ਹੋ ਜਾਓ। ਬਾਕੀ ਜਿਹੜੀ ਸਰਕਾਰ ਵੱਲੋਂ ਸਹਾਇਤਾ ਰਾਸ਼ੀ ਆਉਣੀ ਉਹ ਵੀ ਆਊਗੀ। ਇੱਕ ਵਾਰੀ ਤੁਸੀਂ ਤਰਪਾਲਾਂ 'ਚ ਬੈਠੇ ਤਾਂ ਕਰਕੇ ਦੇਣ ਆਏ ਆ। ਆਹ ਲਓ ਫੜੋ, ਇਹ ਪਵਾਓ ਸ਼ੈੱਡ ਆਪਦਾ।
ਠੀਕ ਹੈ।
ਇੱਕ ਵਾਰੀ ਨਾ ਉਹ ਕਰ ਲਓ,
ਸਿਰ ਢੱਕ ਹੋ ਜਾਊਗਾ। ਹਾਂ, ਫਿਰ ਉਦੋਂ ਤੱਕ ਆਉਂਦੇ ਆਉਂਦੇ ਟਾਈਮ ਲੱਗ ਜਾਣਾ ਨਾ।
ਕਿਉਂਕਿ ਇਹਦੀ ਆਉਂਦੀ ਕਿਸ਼ਤ ਟਾਈਮ ਲੱਗ ਜਾਂਦਾ, ਸਰਕਾਰ ਦਾ ਪ੍ਰੋਸੀਜਰ ਥੋੜਾ ਲੰਮਾ।
ਹਾਂ, ਨਹੀਂ ਮੰਗਦੇ ਤੁਹਾਨੂੰ।
15 ਬਾਈ 15 ਦਾ ਪਾ ਲਓ ਨਾ, ਸਾਰਾ ਨਾ ਕਵਰ ਕਰੋ।
ਉਸ ਹਿਸਾਬ ਨਾਲ
ਇੱਕ ਵਾਰੀ ਉਹ ਪਾ ਲਓ। ਹਾਂ।
ਹਾਂ।
ਸਾਰਾ ਹੋਇਆ ਪਿਆ ਹੈਗਾ।
ਅੱਛਾ, ਸਤਿ ਸ੍ਰੀ ਅਕਾਲ। ਕੋਈ ਨਹੀਂ ਮਾਤਾ, ਕੋਈ ਨੀ, ਕਰਦੇ।
ਅੱਗੇ ਵੀ ਤੁਸੀਂ ਕੀਤਾ ਸੀ ਕਿ ਪੈਸੇ ਦੇਵਾਂਗੀ ਤੈਨੂੰ, ਬਣਾ ਲਈ ਤੂੰ ਮਕਾਨ। ਉਹ ਵੀ ਮਿਲੇ ਨਹੀਂ ਮੇਰੇ ਤੋਂ।
ਹਾਂ, ਦੇ ਦਿੰਦੇ। ਆ ਲੈ ਅਰਸ਼ ਦੇ ਪੈਸੇ, ਆ ਲੈ ਫੜ, ਕਰਾ ਆਪਦਾ ਤੂੰ।
ਤੁਸੀਂ ਮਕਾਨ ਬਣਾਓ ਫਿਰ ਬਣਾਓ, ਮੈਂ ਨਹੀਂ ਬਣਾਉਂਦੀ।
ਤੂੰ ਤੇਰਾ ਕੋਣ ਮੁੰਡਾ?
ਮੇਰੇ ਕੋਲ ਕੋਈ ਨਹੀਂ ਹੈਗਾ।
ਇੱਕ ਮਿੰਟ, ਮੈਂ ਦੱਸਾਂ ਗੱਲ, ਜਿਹੜੀ ਨਾ ਉਹ ਸਹਾਇਤਾ ਆਣੀ ਹੈ ਨਾ ਪਿੱਛੋਂ ਸਰਕਾਰ ਤੋਂ, ਉਹ ਹਜੇ ਆਈ ਨਹੀਂ। ਇਹ ਤੁਹਾਨੂੰ ਐਮਰਜੈਂਸੀ ਵਾਸਤੇ ਦੇ ਰਹੇ ਆ,
ਐਮਰਜੈਂਸੀ ਵਾਸਤੇ ਆਪਦਾ ਹੱਲ ਕਰੋ, ਠੀਕ ਹੈ?
ਕੋਈ ਹਾਲ ਨਹੀਂ, ਮੇਰੇ ਤੋਂ ਵੀ ਆਉਂਦਾ ਪਾਣੀ, ਥੱਲੇ ਵੀ ਆਉਂਦੇ।
ਤੂੰ ਹੈਲਪ ਕਰਦੀ ਮਾਤਾ ਦੀ।
ਇਹ ਕਰਦੇ ਇਹ ਕਰਦੀ ਕਰੀ ਜਾਂਦਾ ਵਿਚਾਰਾ।
ਕੱਲੀ ਜਣੀ ਹੋਰ।
ਕੱਲੀ ਹੈ ਚਲ
ਇਹਨਾਂ ਨੂੰ ਨਾ ਤਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ
ਇਹ ਆਹੀ ਤਾਂ ਹੀ ਕਹਿਣਾ ਨਾ ਵੀ ਜਿਹੜੇ ਥੱਲੇ ਤਾਂ ਨਾ
ਇਹ ਨਿੱਜੀ ਦੇ ਵਿੱਚ ਹੀ ਜਾਣਗੇ ਜੀ।
ਹਾਂ।
ਇਹ ਇਸ ਕਰਕੇ ਆ ਵੀ ਤੁਸੀਂ ਥੱਲੇ ਨਾ ਆ ਜਿਓ, ਵੀ ਆਪਦੀ ਜਾਨ ਪਿਆਰੀ ਹੈ।
ਮੇਨ ਉਹ
ਮੀਂਹ ਆ ਜਾਂਦਾ ਜਦੋਂ ਵੀ ਸਾਰੀ ਸਾਰੀ ਰਾਤ ਲੱਗੀ ਰਹਿੰਦੀ ਪਾਣੀ ਕੱਢਣ।
ਕਰਕੇ 15 ਬਾਈ 15 ਨਾਲ
ਲੱਗੇ ਮੈਡਮ ਨਾਲ ਕੇ ਕਢਵਾਨੇ।
ਪਵਾ ਦਿੰਦੇ ਮਾਤਾ, ਪਵਾ ਦੇ।
ਸ਼ੈੱਡ ਪਵਾ
ਬੜਾ ਨਹੀਂ, ਇੱਕ ਹੀ ਬਣਾ ਦਿਓ ਮੈਂ ਤਾਂ ਬਸ ਉਹੀ ਬਥੇਰਾ ਹੈਗਾ।
ਕੋਈ ਨਹੀਂ, ਘਬਰਾ ਨਾ।
ਮੰਨ ਲਓ ਚੱਕ ਕੇ ਵਧੀਆ 15 ਬਾਈ 15।
ਫਿਰ ਆਪਾਂ ਐਂ ਕਰਦੇ ਜੀ, ਜਿਹੜਾ ਮਲਬਾ ਸਿੱਟਦੇ ਪਏ ਨੇ ਉਹ ਮਲਬਾ ਪਵਾ ਦਿੰਨੇ ਇੱਥੇ। ਨਾਲੇ ਭਰਤ ਹੋ ਜਾਏਗੀ, ਫਿਰ ਇੱਕ ਕੰਧ ਕਢਾ ਕੇ ਉੱਪਰ ਸ਼ੈੱਡ ਪਵਾ ਕੇ ਤੇ ਉਸ ਹਿਸਾਬ ਨਾਲ ਇਹੀ ਵਰਤੇ ਜਾਣਗੀਆਂ ਵੀ ਕਿਹੜਾ ਇੱਕ ਬਚਾਅ ਹੋ ਜਾਊਗਾ, ਨਹੀਂ
ਹਾਂ, ਐਂ ਕਰ ਲਓ। ਆਹੀ ਇੱਟਾਂ ਵਰਤੀਆਂ ਜਾਣੀਆਂ। ਹਾਂ।
ਤੋਰੀ ਪਈਆਂ ਉੱਥੇ, ਉਹ ਪਈਆਂ ਪਿਛਲੇ ਮਕਾਨ।
ਕਰਵਾ ਦਿੰਦੇ ਮਾਤਾ, ਕੋਈ ਨੀ।
ਇੱਟਾਂ ਪੰਜਾਂ ਪਰ ਸੀਮੈਂਟ ਰੇਤਾ ਮਾਤਾ ਨੂੰ ਲੈ ਕੇ ਦੇ ਕੇ ਨਾ ਜੀ ਉੱਤੇ ਛੱਤ ਪਾ ਦੇ ਇੱਕ।
ਬਸ ਠੀਕ ਹੈ ਸਰ।
ਚਾਦਰਾਂ ਹੀ ਪਾ ਕੇ ਨਾ ਵਧੀਆ।
ਠੀਕ ਹੈ, ਚਲੋ ਇੱਕ ਵਾਰੀ ਤੁਸੀਂ ਸ਼ੁਰੂ ਕਰੋ ਕੰਮ, ਫਿਰ ਹੋਰ ਆਪਾਂ ਕਰਦੇ ਹਾਂ ਸਰਕਾਰ।
ਚਲੋ ਜਿੰਨਾ ਫਿਰ ਬਾਅਦ ਦੇ ਵਿੱਚ ਜੋ ਸਰਕਾਰ ਦਵਾਊਗਾ
ਹਾਂ, ਹੌਲੀ ਹੌਲੀ ਹੈਲਪ ਕਰਦੇ ਹਾਂ। ਉਹ ਤੁਸੀਂ ਇਹਨਾਂ ਤੋਂ ਅਰਜ਼ੀਆਂ ਲਿਖਾਓ, ਤਰੇੜਾਂ ਵਾਲਿਆਂ ਨੂੰ ਵੀ ਦਵਾਵਾਂਗੇ, ਕੋਈ ਨਹੀਂ। ਇਹ ਤਾਂ ਅਸੀਂ ਹਲੇ ਆਪਦੇ ਕੋਲੋਂ, ਜਿਹੜੇ ਵਿਚਾਰੇ ਜਮਾ ਹੀ ਉਹ ਹੋ ਗਏ ਨਾ, ਮੈਂ ਆਪਦੇ ਕੋਲੋਂ ਕਰ ਰਹੀ ਹਾਂ।
ਅਰਸ਼ੀ ਇਸ ਤੋਂ ਬਾਅਦ ਨਹੀਂ ਸਾਡੇ ਤੋਂ ਵਾਰਡ 'ਚ ਇਹੀ ਸੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਇਹਨਾਂ ਦਾ ਵੀ। ਚਲੋ ਕੋਈ ਨਹੀਂ, ਤੁਸੀਂ ਇੱਕ ਵਾਰੀ ਤੁਹਾਨੂੰ ਅਸੀਂ ਸਿਰ ਢੱਕਣ ਜੋਗਾ ਕਰ ਦਿੰਦੇ ਆ, ਸ਼ੈੱਡ should ਪਾ ਲਓ। ਲਿਆ ਅਰਸ਼ ਫੜਾ, ਹਲੋ ਮਤ ਕਰੋ, ਆਓ ਆਪਦਾ ਕੰਮ, ਛੱਤ ਬਣਾਓ।
ਤੇ ਮਾਤਾ ਜੀ, ਫਿਰ ਆਪਾਂ ਸੱਚ ਬੀਬੀ ਜੀ ਵੀ ਉਹ ਭਰ ਸਕਦੇ ਆਪਾਂ ਫਾਈਲ?
ਬਿਲਕੁਲ ਭਰ ਸਕਦੇ ਆ।
ਭਰਨੀ ਹੈ ਜੀ, ਉਹ ਭਰਨੀ ਹੈ।
ਇਹ ਤਾਂ ਮੈਡਮ
ਇਹ ਤਾਂ ਮੰਤਰੀ ਸਾਹਿਬ ਨੇ ਵੈਸੇ ਇੱਕ ਵਾਰੀ ਤੁਹਾਡਾ ਕੰਮ ਚਲਾਉਣ ਵਾਸਤੇ
ਇਹ ਮੈਂ ਆਪਦੇ ਕੋਲੋਂ ਦਿੱਤੇ ਆ ਤੁਹਾਨੂੰ।
ਦੇ ਰਹੇ ਨੇ।
ਹਾਂ, ਤੁਹਾਡੀ ਫਾਈਲ ਨਹੀਂ ਰਿਜੈਕਟ ਹੁੰਦੀ, ਤੁਹਾਨੂੰ ਉਹ ਵੀ ਫਾਇਦਾ ਮਿਲੂਗਾ।
ਸਰਕਾਰ ਵੱਲੋਂ ਆਊਗਾ ਉਹ ਅਲੱਗ ਆਊਗਾ।
ਪਰ ਤੁਸੀਂ ਐਂ ਬੈਠੇ ਹੋ ਦਾ ਨੁਕਸਾਨ ਹੋ ਗਿਆ। ਇੱਕ ਵਾਰੀ ਮੈਂ ਤੁਹਾਡੀ ਹੈਲਪ ਕਰਨ ਆਈ ਆ, ਰਿਪੇਅਰ ਲਈ ਇਹਨੂੰ ਹੈਲਪ ਕਰ ਦਿੰਦੇ ਆ। ਆ ਜਾ ਫਿਰ।
ਆ ਜਾਓ ਬੀਬੀ ਅੱਗੇ ਆਓ, ਆ ਜਾਓ ਬੀਬੀ।
ਹੱਲ ਫੜ, ਕਰਾ ਇਹਨੂੰ ਸਹੀ।
ਠੀਕ ਕਰਵਾ ਲਓ।
ਠੀਕ ਹੈ।
ਸਕੀਮ ਕਿਉਂ ਭਰ ਦਿਓ ਤੁਸੀਂ।
ਉਹਦੇ ਚ ਵੀ ਭਰਾ ਦਾਂਗੇ ਤੇਰਾ।
ਉਹ 'ਚ ਤੇਰਾ ਕੋਠਾ ਆ ਜਾਊਗਾ, ਇਹ ਮੰਤਰੀ ਸਾਹਿਬ ਤੈਨੂੰ ਆਪਦੇ ਕੋਲੋਂ ਦੇ ਰਹੇ।
ਕਰਾ ਲਾ।
ਠੀਕ ਹੈ।
ਮੈਂ ਨਾ ਪੈ ਜਾਂਦਾ ਕੱਚਾ ਮਕਾਨ
ਤਾਂ ਆਹ ਦੇੜ ਲਾ ਨਾ।
ਇਹਨੇ ਕੱਚੇ ਵਾਸਤੇ ਆਪਾਂ ਸਕੀਮ ਚ ਭਰਾ ਦਿੰਨੇ ਤੇਰਾ। ਇੱਕ ਵਾਰੀ ਤੂੰ ਸੂਤ ਕਰਾ ਲਾ ਇਹਨੂੰ, ਠੀਕ ਹੈ?
ਇੱਕ ਵਾਰੀ ਰਿਪੇਅਰ ਕਰਾ ਲਾ।
ਰਿਪੇਅਰ ਕਰਾ ਲਾ।
ਇੱਕ ਦੀ ਛੱਤ ਦੇੜ ਕੇ ਨਾ ਭਾਵੇਂ ਤਾਂ ਸ਼ੈੱਡ ਪਾ ਲਾ, ਵੀ ਜਿਹੜੇ ਥੱਲੇ ਤੈਨੂੰ ਬੈਠਣ ਲੱਗੇ ਡਰ।
ਹਾਂ, ਤਾਂ ਡਰ
ਜੇ ਉਹ ਤਾਂ ਹੀ ਚੱਕਣੀ ਬਸ ਉਹਨਾਂ ਦੇ ਨਾਲ ਕਰਨੀ ਪੈਣੀ ਇਹਨੂੰ।
ਚਲੋ ਫਿਰ
ਹਾਂਜੀ ਹਾਂ, ਤੇ ਮੋਟਰਸਾਈਕਲ ਵੀ ਇੱਥੇ ਖੜਾ ਸੀ, ਉਹ ਤੇ ਡਿੱਗ ਗਿਆ।
ਉਹ ਨਾਂ ਲਿਖਿਆ ਵਾ ਜਿਹਦੇ ਚ ਉਹ ਆਵਾਜ਼ ਫਾਰਮ ਭਰੇ ਗਏ ਨਾ, ਫਾਰਮ ਭਰੇ ਗਏ।
ਫਾਰਮ ਭਰੇ ਨਾ?
ਇੱਕ ਵਾਰੀ ਤੁਹਾਨੂੰ ਹੈਲਪ ਕਰ ਦਿੰਨੇ ਆ।
ਅੱਛਾ ਜੀ।
ਤੁਸੀਂ ਇੱਕ ਵਾਰੀ ਆਪਦਾ ਇੱਥੇ ਸ਼ੈੱਡ should ਪਵਾ ਲਓ। ਹਾਂ ਲਓ, ਤਾਂ ਮੈਂ ਵੈਸੇ ਆਪਦੇ ਕੋਲੋਂ ਦੇਣ ਆਈ ਹਾਂ। ਹਾਂ,
ਕੋਲੋਂ ਦੇ ਰਹੇ ਮੰਤਰੀ
ਸਾਹਿਬ ਕੋਲੋਂ ਦੇਈ ਜਾਂਦੇ ਆ ਜੀ।
ਹਾਂ, ਕਿਉਂਕਿ ਹਲੇ ਟਾਈਮ ਲੱਗ ਜਾਣਾ ਆਉਂਦਿਆਂ ਨੂੰ, ਉਹਨਾਂ ਚਿਰ ਤੁਸੀਂ ਆਪਦਾ ਸਿਰ ਢੱਕ ਕਰ ਲਓ।
ਉਹ ਕਾਲੇ ਦਾ ਉਹੀ ਹੈ।
ਅੱਛਾ।
ਕਾਲੇ ਛੋਟੇ ਕਿ ਬੇਟਾ ਜੀ?
ਹੈ ਕੀ ਬੇਟਾ ਦੱਸ।
ਛੋਟੀ। ਅੱਛਾ, ਜਿਹੜਾ ਸੁੱਤਾ ਹੀ ਰਹਿੰਦਾ।
ਇਹਨਾਂ ਨੂੰ ਹੈਲਪ ਕਰਨੀ ਸੀ, ਨਾਲ ਫਿਰ ਇੱਥੇ ਫੜਾ ਦਿੰਨੇ ਆ। ਹਾਂ ਲੈ ਬੇਟਾ।
ਉਹ ਲੈ ਲਾ ਬੱਚੇ, ਕੋਈ ਨਹੀਂ।
ਤੇ ਉਹ ਆਪਦਾ ਤੁਸੀਂ ਇੰਤਜ਼ਾਮ ਕਰ ਲਓ।
ਕਹਿ ਦੇ ਆਪਾਂ ਫਾਈਲ ਲੈਦਾ ਭਰੀ ਵੀ ਆ ਹਜੇ ਕਰ।
ਹਾਂ।
ਠੀਕ ਹੈ, ਕੇਰਾ ਉਹ ਟੈਂਪਰੇਰੀ ਉਹ ਬਾਈ ਨੂੰ ਕਹਿ ਦੇ ਮੈਂ ਫੋਨ ਵੀ ਕਰ ਲਾਂ, ਠੀਕ ਹੈ, ਮੇਰੀ ਗੱਲ ਕਰਾ।
ਹੋਰ ਮੈਡਮ ਜੀ ਕਰੋ, ਸੱਚੀ ਗੱਲ ਹੈ, ਹੁਣ ਸਰਦੀ ਦੇ ਵਿੱਚ ਕਿੱਥੇ ਵੜਨਗੇ ਵਿਚਾਰੇ ਹੋਰ।
ਆ ਲੈ ਫੜ, ਜਿਵੇਂ ਉਹ ਪਾਇਆ ਸ਼ੈੱਡ ਉਵੇਂ ਹੀ ਪਾ ਲਓ। ਬਾਕੀ ਤੁਹਾਡਾ ਇਹ ਨਹੀਂ ਕਰਦੇ ਮਾਲਕ।
ਫਾਈਲ ਭਰ ਦਾਂਗੇ।
ਹਾਂਜੀ, ਫਾਈਲ ਭਰੀ ਹੈ।
ਫਾਈਲ ਵੀ ਭਰ ਦਾਂਗੇ। ਇੱਕ ਵਾਰੀ ਆਪਦੇ ਕੋਲੋਂ ਤੁਹਾਨੂੰ ਕਰ ਰਹੇ ਆ ਤਾਂ ਕਿ ਤੁਹਾਨੂੰ ਤਕਲੀਫ ਭਰੀ ਹੈ ਨਾ, ਉਹ ਵੀ ਆ ਜਾਣਗੇ।
ਮੈਡਮ ਭਰੀ ਹੋਈ ਹੈ।
ਚਲੋ ਇੱਕ ਵਾਰੀ ਨਾ ਤੁਹਾਨੂੰ ਅਸੀਂ ਪੈਸੇ ਦੇਣ ਆਏ ਆ ਵੀ ਆਪਦਾ ਸ਼ੈੱਡ ਪਾ ਕੇ ਆਹ ਤਰਪਾਲਾਂ ਜੀਆਂ ਦਾ ਪਾਸੇ ਕਰੋ, ਬਹਿਣ ਜੋਗੇ ਹੋ ਜਾਓ। ਬਾਕੀ ਜਿਹੜੀ ਸਰਕਾਰ ਵੱਲੋਂ ਸਹਾਇਤਾ ਰਾਸ਼ੀ ਆਉਣੀ ਉਹ ਵੀ ਆਊਗੀ। ਇੱਕ ਵਾਰੀ ਤੁਸੀਂ ਤਰਪਾਲਾਂ 'ਚ ਬੈਠੇ ਤਾਂ ਕਰਕੇ ਦੇਣ ਆਏ ਆ। ਆਹ ਲਓ ਫੜੋ, ਇਹ ਪਵਾਓ ਸ਼ੈੱਡ ਆਪਦਾ, ਠੀਕ ਹੈ?
ਇੱਕ ਵਾਰੀ ਨਾ ਉਹ ਕਰ ਲਓ,
ਸਿਰ ਢੱਕ ਹੋ ਜਾਊਗਾ। ਹਾਂ, ਫਿਰ ਉਦੋਂ ਤੱਕ ਆਉਂਦੇ ਆਉਂਦੇ ਟਾਈਮ ਲੱਗ ਜਾਣਾ ਨਾ।
ਕਿਉਂਕਿ ਇਹਦੀ ਆਉਂਦੀ ਕਿਸ਼ਤ ਟਾਈਮ ਲੱਗ ਜਾਂਦਾ, ਸਰਕਾਰ ਦਾ ਪ੍ਰੋਸੀਜਰ ਥੋੜਾ ਲੰਮਾ।
ਹਾਂ, ਨਹੀਂ ਮੰਗਦੇ ਤੁਹਾਨੂੰ।
15 ਬਾਈ 15 ਦਾ ਪਾ ਲਓ ਨਾ, ਸਾਰਾ ਨਾ ਕਵਰ ਕਰੋ।
ਉਸ ਹਿਸਾਬ ਨਾਲ
ਇੱਕ ਵਾਰੀ ਉਹ ਪਾ ਲਓ। ਹਾਂ।
ਹਾਂ।
ਸਾਰਾ ਹੋਇਆ ਪਿਆ ਹੈਗਾ।
ਅੱਛਾ, ਸਤਿ ਸ੍ਰੀ ਅਕਾਲ। ਕੋਈ ਨਹੀਂ ਮਾਤਾ, ਕੋਈ ਨੀ, ਕਰਦੇ।
ਅੱਗੇ ਵੀ ਤੁਸੀਂ ਕੀਤਾ ਸੀ ਕਿ ਪੈਸੇ ਦੇਵਾਂਗੀ ਤੈਨੂੰ, ਬਣਾ ਲਈ ਤੋਂ ਮਕਾਨ।
ਹਾਂ, ਦੇ ਆ ਲੈ ਅਰਸ਼ ਦੇ, ਆ ਲੈ ਫੜ, ਕਰਾ ਆਪਦਾ ਤੂੰ।
ਉਹ ਵੀ ਮਿਲੇ ਨਹੀਂ ਮੇਰੇ ਤੋਂ। ਤੁਸੀਂ ਮਕਾਨ ਬਣਾਓ ਫਿਰ ਬਣਾਓ, ਮੈਂ ਨਹੀਂ ਬਣਾਉਂਦੀ।
ਤੂੰ ਤੇਰਾ ਕੌਣ ਮੁੰਡਾ?
ਮੇਰੇ ਕੋਲ ਕੋਈ ਨਹੀਂ ਹੈਗਾ।
ਇੱਕ ਮਿੰਟ, ਮੈਂ ਦੱਸਾਂ ਗੱਲ, ਜਿਹੜੀ ਨਾ ਉਹ ਸਹਾਇਤਾ ਆਣੀ ਹੈ ਨਾ ਪਿੱਛੋਂ ਸਰਕਾਰ ਤੋਂ, ਹੋ ਜੇ ਆਈ ਨਹੀਂ, ਇਹ ਤੁਹਾਨੂੰ ਐਮਰਜੈਂਸੀ ਵਾਸਤੇ ਦੇ ਰਹੇ ਆ।
ਐਮਰਜੈਂਸੀ ਵਾਸਤੇ ਆਪਦਾ ਹੱਲ ਕਰੋ, ਠੀਕ ਹੈ?
ਕੋਈ ਹਾਲ ਨਹੀਂ ਮੇਰੇ ਤੋਂ ਵੀ ਆਉਂਦਾ ਪਾਣੀ, ਥੱਲੇ ਵੀ ਆਉਂਦਾ।
ਤੂੰ ਹੈਲਪ ਕਰਦੀ ਮਾਤਾ ਦੀ।
ਇਹ ਕਰਕੇ ਇਹ ਕਰਦੀ ਕਰੀ ਜਾਂਦਾ ਵਿਚਾਰਾ।
ਕੱਲੀ ਜਣੀ ਹੋਰ।
ਕੱਲੀ ਹੈ ਚਲ
ਇਹਨਾਂ ਨੂੰ ਨਾ ਤਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਸਪੋਰਟ
ਇਹ ਆਹੀ ਤਾਂ ਹੀ ਕਹਿਣਾ ਨਾ ਵੀ ਜਿਹੜੇ ਥੱਲੇ ਤਾਂ ਨਾ
ਇਹ ਨਿੱਜੀ ਦੇ ਵਿੱਚ ਹੀ ਜਾਣਗੇ ਜੀ।
ਹਾਂ।
ਇਹ ਇਸ ਕਰਕੇ ਆ ਵੀ ਤੁਸੀਂ ਥੱਲੇ ਨਾ ਆ ਜਿਓ, ਵੀ ਆਪਦੀ ਜਾਨ ਪਿਆਰੀ ਹੈ।
ਮੇਨ ਉਹੀ ਚੀਜ਼।
ਮੀਂਹ ਆ ਜਾਂਦਾ ਜਦੋਂ ਵੀ ਸਾਰੀ ਸਾਰੀ ਰਾਤ ਲੱਗੀ ਰਹਿੰਦੀ ਪਾਣੀ ਕੱਢਣ।
ਕਰਕੇ 15 ਬਾਈ 15
ਨਾਲ ਲੱਗੇ ਮੈਡਮ ਨਾਲ ਕੇ ਕਢਵਾਨੇ।
ਪਵਾ ਦਿੰਦੇ ਮਾਤਾ, ਪਵਾ ਦਿੰਦੇ।
ਸ਼ੈੱਡ ਪਵਾ
ਬੜਾ ਨਹੀਂ ਤੇ ਇੱਕ ਹੀ ਬਣਾ ਦਿਓ, ਮੈਂ ਤਾਂ ਬਸ ਉਹੀ ਬਥੇਰਾ ਹੈਗਾ।
ਕੋਈ ਨਹੀਂ, ਘਬਰਾ
ਮੰਨ ਲਓ ਚੱਕ ਕੇ ਵਧੀਆ 15 ਬਾਈ 15।
ਫਿਰ ਆਪਾਂ ਐਂ ਕਰਦੇ ਜੀ, ਜਿਹੜਾ ਮਲਬਾ ਸਿੱਟਦੇ ਪਏ ਨੇ ਉਹ ਮਲਬਾ ਪਵਾ ਦਿੰਨੇ ਇੱਥੇ। ਨਾਲੇ ਭਰਤ ਹੋ ਜਾਏਗੀ, ਫਿਰ ਇੱਕ ਕੰਧ ਕਢਾ ਕੇ ਉੱਪਰ ਸ਼ੈੱਡ ਪਵਾ ਕੇ ਤੇ ਉਸ ਹਿਸਾਬ ਨਾਲ ਇਹੀ ਵਰਤੇ ਜਾਣਗੀਆਂ ਵੀ ਕਿਹੜਾ ਇੱਕ ਬਚਾਅ ਹੋ ਜਾਊਗਾ, ਨਹੀਂ ਤਾਂ
ਹਾਂ, ਐਂ ਕਰ ਲਓ। ਆਹੀ ਇੱਟਾਂ ਵਰਤੀਆਂ ਜਾਣੀਆਂ। ਹਾਂ।
ਹੋਰ ਵੀ ਪਈਆਂ ਉੱਥੇ, ਉਹ ਪਈਆਂ ਪਿਛਲੇ ਮਕਾਨ।
ਕਰਵਾ ਦਿੰਦੇ ਮਾਤਾ, ਕੋਈ ਨੀ।
ਇੱਟਾਂ ਪਈਆਂ ਪਰ ਸੀਮੈਂਟ ਰੇਤਾ ਲੈ ਕੇ ਦੇ ਕੇ ਨਾ ਜੀ ਉੱਤੇ ਛੱਤ ਪਾ ਦੇ ਇੱਕ।
ਬਸ ਠੀਕ ਹੈ ਸਰ।
ਹਾਂ, ਚਾਦਰਾਂ ਹੀ ਪਾ ਕੇ ਨਾ ਵਧੀਆ।